ਇਹ ਜਿਹੜੀ ਪਾਲਿਸੀ ਸਰਕਾਰ ਨੇ ਚੇਂਜ ਕੀਤੀ, ਇਹ ਨਹੀਂ ਹੋਣੀ ਚਾਹੀਦੀ ਸੀ। ਸਰਕਾਰ ਉਹਨੂੰ ਹੁਣ ਐਕਨੋਲਜ ਕਰ ਰਹੀ ਹੈ ਜਦ ਸਾਰਾ ਕੁਝ ਉਹ ਸਿਸਟਮ ਫੇਲ ਹੋ ਗਿਆ। ਬਜਾਏ ਇਹਦੇ 2 ਸਾਲ ਪਹਿਲਾਂ ਉਹਨਾਂ ਦੀ ਮਿਨਿਸਟਰ ਕਹਿ ਰਹੇ ਸੀ ਵੀ ਇਹ ਜਿਹੜਾ ਸਿਸਟਮ ਹੈ, ਬੈਸਟ ਸਿਸਟਮ ਹੈ। ਹੁਣ ਜੇ ਸਰਕਾਰ ਇਹ ਪੁਆਇੰਟਸ ਨਹੀਂ ਦੇਗੀ ਔਰ ਇਮੀਗ੍ਰੇਸ਼ਨ ਉਹਨਾਂ ਵਿਅਕਤੀਆਂ ਨੂੰ ਮਿਲੂਗੀ ਜਿਨ੍ਹਾਂ ਦੀ ਕੈਨੇਡਾ 'ਚ ਕੋਈ ਜੌਬ ਵੀ ਕਨਫਰਮਡ ਨਹੀਂ, ਤਾਂ ਉਹਦੇ ਨਾਲ ਹੋਊਗਾ, ਉਹਦਾ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਊਗਾ ਵੀ ਜਿਹੜੀ ਅਨਐਮਪਲੋਇਮੈਂਟ ਰੇਟ ਹੈ, ਉਹ ਨੰਬਰਸ ਹੋਰ ਵੀ ਵੱਧ ਜਾਣਗੇ। ਕ੍ਰੈਕਡਾਊਨ ਨਹੀਂ ਹੋ ਰਿਹਾ ਕੋਈ ਇਹਦੇ 'ਚ, ਤਾਂ ਉਹ ਪੀਨਲਾਈਜ਼ ਹੋ ਰਹੇ ਨੇ ਜਿਹੜੇ ਰੀਅਲ ਕੰਮ ਵੀ ਕਰ ਰਹੇ ਨੇ। ਇਹਦਾ ਮਤਲਬ ਮਿਨਿਸਟਰ ਇਹ ਮੰਨ ਕੇ ਬੈਠੇ ਨੇ ਵੀ ਜਿੰਨੇ ਵੀ ਵਿਅਕਤੀ LMIA ਲੈ ਕੇ ਕੰਮ ਕਰ ਰਹੇ ਨੇ, ਸਾਰਾ ਕੁਝ ਹੀ ਫਰਾਡ ਹੋ ਰਿਹਾ, ਸਾਰੇ ਪੈਸੇ ਦੇ ਕੇ ਲੱਗੇ ਹੋਏ ਨੇ। ਇਹਦਾ ਮਤਲਬ ਜਿਹੜਾ ਇੰਡੀਵਿਜੂਅਲ ਕੈਨੇਡਾ 'ਚ ਸਹੀ ਜੌਬ ਕਰ ਰਿਹਾ ਹੈ, ਉਹ ਇੰਪੈਕਟ ਹੋ ਗਿਆ ਵਰਸਸ ਉਹ ਇੰਡੀਵਿਜੂਅਲ ਕਾਮਯਾਬ ਹੋ ਜਾਏਗਾ ਜਿਹਦੇ ਕੋਲ ਕੈਨੇਡਾ 'ਚ ਜੌਬ ਹੀ ਨਹੀਂ ਹੈ। ਫੈਕਟਰੀ ਦੀ ਤਰ੍ਹਾਂ ਜਿਵੇਂ ਨਿਊਜ਼ਪੇਪਰ ਛਪਦਾ ਹੁੰਦਾ, ਉਹਦੀ ਤਰ੍ਹਾਂ ਵੀਜ਼ਾਸ ਛਾਪੇ, ਕੈਨੇਡਾ ਨੇ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਉਹ ਇੰਡੀਵਿਜੂਅਲ ਕੈਨੇਡਾ 'ਚ ਦਾਖਲ ਹੋ ਗਏ ਜਿਹੜੇ ਕੈਨੇਡਾ 'ਚ ਹੋਣੇ ਨਹੀਂ ਚਾਹੀਦੇ ਸੀ। ਅਸਾਈਲਮ ਤਾਂ ਇੱਕ ਬਹੁਤ ਬੜਾ ਮੌਨਸਟਰ ਹੈ ਜੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਭੱਜਣ ਨੂੰ ਰਸਤਾ ਨਹੀਂ ਮਿਲਣਾ।
ਕੈਨੇਡਾ ਦੀ ਸਰਕਾਰ ਦੇ ਵੱਲੋਂ ਲਗਾਤਾਰ ਇਮੀਗ੍ਰੇਸ਼ਨ ਦੇ ਵਿੱਚ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਇੰਜ ਕਹਿ ਲਓ ਕਿ ਲਗਾਤਾਰ ਸਖਤੀਆਂ ਵਧਾਈਆਂ ਜਾ ਰਹੀਆਂ ਨੇ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਇੱਕ ਟਵਿੱਟਰ ਦੇ ਉੱਤੇ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਉਹ ਹੁਣ ਫੇਕ ਜੌਬ ਆਫਰਸ ਦੇ ਉੱਤੇ ਕ੍ਰੈਕਡਾਊਨ ਕਰਨਗੇ। ਚਰਚਾ ਚੱਲ ਰਹੀ ਹੈ ਕਿ ਹੋ ਸਕਦਾ ਹੈ ਕੈਨੇਡਾ ਦੀ ਸਰਕਾਰ ਜੋ ਹੈ LMIA ਦੇ ਜੋ 50 ਪੁਆਇੰਟ ਲੋਕ ਕਲੇਮ ਕਰਦੇ ਸੀ, ਉਸ ਨੂੰ ਬੰਦ ਕਰ ਦੇਵੇ। ਇਸੇ ਦੇ ਉੱਤੇ ਚਰਚਾ ਕਰਦੇ ਹਾਂ। ਸਾਡੇ ਨਾਲ CWC ਤੋਂ Aman Khaira ਹੋਣੀ ਮੌਜੂਦ ਨੇ। ਖੈਰਾ ਸਾਹਿਬ, ਕਿਵੇਂ ਦੇਖ ਰਹੇ ਹੋ, ਲਗਾਤਾਰ ਤਬਦੀਲੀਆਂ ਤੇ ਤਬਦੀਲੀਆਂ ਔਰ ਲਗਾਤਾਰ ਸਖਤੀਆਂ ਜਿਹੜੀਆਂ ਨੇ ਉਹ ਵਧਾਈਆਂ ਜਾ ਰਹੀਆਂ ਨੇ?
ਜੀ ਆ ਬਿਲਕੁਲ, ਸਰਕਾਰ ਐਵਰੀ ਡੇ ਨਵੀਂ ਤੋਂ ਨਵੀਂ ਅਨਾਉਂਸਮੈਂਟ ਲੈ ਕੇ ਆ ਰਹੀ ਹੈ। ਤੇ ਜਿਵੇਂ ਮਾਰਕ ਮਿਲਰ ਨੇ ਹੁਣੇ ਅਨਾਉਂਸ ਕੀਤਾ ਹੈਗਾ ਵੀ ਕ੍ਰੈਕਡਾਊਨ ਕਰ ਰਿਹਾ ਫੇਕ ਜੌਬ ਆਫਰਸ ਤੇ, ਪਰ ਜਿਹੜਾ ਉਹ ਡਿਸੀਜਨ ਲੈ ਰਹੇ ਨੇ, ਉਹ crackdown actually fake job offers ਤੇ ਨਹੀਂ ਹੋ ਰਿਹਾ, ਉਹ ਇੱਕ ਬਲੈਂਕਟ ਡਿਸੀਜਨ ਹੈ ਜਿਹੜਾ ਸਾਰਿਆਂ ਤੇ ਐਪਲੀਕੇਬਲ ਹੋਏਗਾ। ਔਰ ਖਾਸ ਕਰਕੇ ਉਹ ਸੋਚ ਰਹੇ ਨੇ ਵੀ ਜਿਹੜੇ 50 ਪੁਆਇੰਟਸ ਜਾਂ ਜਿਹੜੀ ਪ੍ਰਿਵਿਲੇਜ ਮਿਲਦੀ ਹੈ ਕਿਸੇ ਇੰਡੀਵਿਜੂਅਲ ਨੂੰ 50 ਪੁਆਇੰਟਸ ਦੀ, ਉਹ ਅਸੀਂ ਬੰਦ ਕਰ ਦਈਏ, ਤਾਂ ਕਿ ਉਹਨਾਂ ਨੂੰ ਲੱਗਦਾ ਵੀ ਜਿਹੜੀ ਜੌਬ ਆਫਰਸ ਨੇ ਇਹ ਵੇਚੀਆਂ ਜਾ ਰਹੀਆਂ ਨੇ, ਪਰ ਉਹ ਰਿਐਲਿਟੀ ਤੋਂ ਬਹੁਤ ਦੂਰ ਨੇ। ਇਹ ਜਿਹੜੇ ਪੁਆਇੰਟਸ ਮਿਲਦੇ ਨੇ ਕਿਸੇ ਇੰਡੀਵਿਜੂਅਲ ਨੂੰ, ਅਡੈਪਟੇਬਿਲਿਟੀ ਦੇ ਪੁਆਇੰਟਸ ਨੇ, ਮੀਨਿੰਗ ਜਿਹੜਾ ਇੰਡੀਵਿਜੂਅਲ ਕੈਨੇਡਾ 'ਚ ਹਾਈਲੀ ਅਡੈਪਟਿਵ ਹੈ। ਤਾਂ ਉਹਦਾ ਮਤਲਬ ਇਹ ਹੈ ਵੀ ਜਿੰਨੇ ਵੀ ਲੋਕ ਕਿਸੇ LMIA ਤੇ ਜਾਂ ਵਰਕ ਪਰਮਿਟ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਉਹ ਪੁਆਇੰਟਸ ਦਿੱਤੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਕੈਨੇਡਾ 'ਚ ਸੈਟਲ ਹੋਣਾ ਬਹੁਤ ਹੀ ਆਸਾਨ ਹੈ, ਉਹ ਆਲਰੇਡੀ ਸੈਟਲਡ ਨੇ। ਹੁਣ ਜੇ ਸਰਕਾਰ ਇਹ ਪੁਆਇੰਟਸ ਨਹੀਂ ਦੇਗੀ ਔਰ ਇਮੀਗ੍ਰੇਸ਼ਨ ਉਹਨਾਂ ਵਿਅਕਤੀਆਂ ਨੂੰ ਮਿਲੂਗੀ ਜਿਨ੍ਹਾਂ ਦੀ ਕੈਨੇਡਾ 'ਚ ਕੋਈ ਜੌਬ ਵੀ ਕਨਫਰਮਡ ਨਹੀਂ, ਤਾਂ ਉਹਦੇ ਨਾਲ ਹੋਊਗਾ, ਉਹਦਾ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਊਗਾ ਵੀ ਜਿਹੜੀ ਅਨਐਮਪਲੋਇਮੈਂਟ ਰੇਟ ਹੈ, ਉਹ ਨੰਬਰਸ ਹੋਰ ਵੀ ਵੱਧ ਜਾਣਗੇ, because ਉਹ ਇੰਡੀਵਿਜੂਅਲ ਕੈਨੇਡਾ 'ਚ ਇਮੀਗ੍ਰੇਸ਼ਨ ਲੈਣ 'ਚ ਕਾਮਯਾਬ ਹੋ ਜਾਣਗੇ ਜਿਨ੍ਹਾਂ ਦੀ ਇੰਗਲਿਸ਼ ਵਧੀਆ, ਭਾਵੇਂ ਉਹਨਾਂ ਦਾ ਕੋਈ ਵੀ ਕੈਲੀਬਰ ਹੈ ਜਾਂ ਉਹ ਕੋਈ ਵੀ ਉਹਨਾਂ ਦਾ ਜਿਹੜਾ ਆਕੂਪੇਸ਼ਨ ਰਿਹਾ, ਕੋਈ ਵੀ ਬੈਕਗਰਾਉਂਡ ਹੈ। ਜਿਹੜੇ ਵਿਅਕਤੀ ਕੈਨੇਡਾ 'ਚ ਹਾਈਲੀ ਇੰਪਲੋਏਬਲ ਨੇ, ਜਿਵੇਂ ਕਿ ਕਾਰਪੈਂਟਰ ਹੋ ਗਿਆ, ਟਰੱਕਿੰਗ ਹੋ ਗਿਆ, ਟ੍ਰੇਡਸਮੈਨ ਹੋ ਗਏ, ਉਹਨਾਂ ਤੋਂ ਫਿਰ ਕੋਈ ਐਡਵਾਂਟੇਜ ਹੀ ਨਹੀਂ ਰਹਿਣੀ। ਉਹਨਾਂ ਦਾ ਡਰਾਅ ਜਿਹੜਾ ਹੈਗਾ ਅਗੇਨ ਉਹ ਫਿਰ ਥੱਲੇ ਆ ਜਾਏਗਾ। ਸੋ ਓਵਰਆਲ ਜਿਹੜਾ ਇਹਦਾ ਕੋਈ ਪੋਲੀਟੀਕਲ ਜ਼ਿਆਦਾ ਸਟੰਟ ਹੈ ਬਜਾਏ ਇਹਦਾ ਕੋਈ ਰੀਅਲ ਇੰਪੈਕਟ ਹੋਊਗਾ ਜਿੰਨਾ
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਿੱਧੇ ਤੌਰ ਦੇ ਉੱਤੇ ਜਿਹੜੇ ਇਹ 50 ਨੰਬਰ ਘਟਾਏ ਜਾਣਗੇ, ਇਹ ਇੱਥੋਂ ਦੇ ਜਿਹੜੇ ਲੋਕ ਇਸ ਵਕਤ ਇੱਥੇ ਬੈਠੇ ਹੋਏ ਨੇ, ਜਿਹੜੇ ਸਟੂਡੈਂਟ ਕੁਝ ਨੌਕਰੀਆਂ ਕਰ ਰਹੇ ਨੇ, ਜੌਬਸ ਕਰ ਰਹੇ ਨੇ, ਸਿੱਧਾ ਉਹਨਾਂ ਨੂੰ ਅਸਰ ਪਾਉਂਦੇ ਹੋਏ ਨਜ਼ਰ ਆਉਣਗੇ?
ਜੀ, ਓਵਰਆਲ ਸਾਰੇ ਸਾਰੇ ਜਿਹੜੀ ਪੂਲ ਹੈ, ਸਿਸਟਮ ਹੈ, ਉਹਦੇ ਤੇ ਇੰਪੈਕਟ ਪਊਗਾ। ਬਟ ਜਿਹੜੀ ਪ੍ਰੋਬਲਮ ਹੈ Canada ਦੀ, ਉਹ ਇਹ ਹੈਗੀ ਵੀ ਸਰਕਾਰ ਨੇ ਜਿਹੜੀ ਨਲਾਇਕੀ ਕੀਤੀ ਹੈ, ਟੈਂਪਰੇਰੀ ਰੈਜ਼ੀਡੈਂਟਸ ਬਹੁਤ ਵਧਾਤੇ ਔਰ ਜਿਹੜਾ ਕੱਟ ਡਾਊਨ ਜਾਂ ਟੈਪ ਨੂੰ ਕਲੋਜ਼ ਕਰਨਾ ਚਾਹੀਦਾ ਸੀ ਸਰਕਾਰ ਨੂੰ 2 ਸਾਲਾਂ ਦੇ ਵਿੱਚ, ਜਦੋਂ ਇਹ ਕੋਵਿਡ ਤੋਂ ਪਹਿਲਾਂ ਜਿਹੜੇ ਰੂਲ ਸੀ ਹੋਰ ਸੀ, ਕੋਵਿਡ ਤੋਂ ਬਾਅਦ ਜਿਹੜੇ ਰੂਲ ਸੀ ਸਰਕਾਰ ਨੇ ਹੋਰ ਅਪਣਾਏ ਔਰ ਬਹੁਤ ਸਾਰੀਆਂ ਰਿਆਇਤਾਂ ਦਿੱਤੀਆਂ ਔਰ ਸਰਕਾਰ ਨੂੰ ਪਤਾ ਸੀ ਸਿਸਟਮ ਦੇ ਵਿੱਚ ਅਬਿਊਜ਼ ਹੋ ਰਿਹਾ ਔਰ ਕਾਫੀ ਦੇਰ ਤੱਕ ਸਰਕਾਰ ਚੁੱਪ ਰਹੀ। ਹੁਣ ਅਚਾਨਕ ਕਿਉਂਕਿ ਇਮੀਗ੍ਰੇਸ਼ਨ ਇੱਕ ਪੋਲੀਟੀਕਲ ਮੁੱਦਾ ਬਣ ਗਿਆ ਤਾਂ ਸਰਕਾਰ ਜਾਗ ਪਈ ਫਾਈਨਲੀ। ਇਹ ਸੋਚਦੀ ਹੈ ਵੀ ਜਿਹੜੀ ਕੈਨੇਡੀਅਨਸ ਨੇ ਇਮੀਗ੍ਰੇਸ਼ਨ ਨੂੰ ਕਿਉਂਕਿ ਇੱਕ ਮੇਨ ਮੁੱਦੇ ਹੋਣ ਕਰਕੇ ਵੋਟਸ ਤੋਂ ਇੰਪੈਕਟ ਹੋਊਗਾ। ਇਹ ਸਾਰੀ ਵੋਟਸ ਦੀ ਪੋਲਿਟਿਕਸ ਹੈ। ਜਿਹੜੀ Canada ਦੀ ਰੀਅਲ ਇਕਨੋਮਿਕ ਜੇ ਚੇਂਜ ਕਰਨੀ ਹੈ ਸਰਕਾਰ ਨੇ ਤਾਂ ਉਹ ਇਨਵੈਸਟਰਸ ਲੈ ਕੇ ਆਵੇ। ਜੇ ਮਿਨਿਸਟਰ ਇਹ ਕਹੇ ਨਾ ਵੀ ਮੈਂ ਦੁਬਈ ਦੀ ਤਰ੍ਹਾਂ ਇਨਵੈਸਟਰ ਲੈ ਕੇ ਆ ਰਿਹਾ, ਫੇਰ ਹੀ Canada ਦਾ ਕਾਇਆ ਪਲਟ ਹੋ ਸਕਦੀ ਹੈ। ਅਦਰਵਾਈਜ਼ ਇਹ ਤਾਂ ਕੋਈ ਖਾਸ ਡਿਸੀਜਨ ਨਹੀਂ ਹੈ।
ਪਰ ਜੇ ਆਪਾਂ LMIA ਦੀ ਗੱਲ ਕਰੀਏ, ਜਿੱਥੇ ਸਰਕਾਰ ਦੇ ਵੱਲੋਂ ਇਹ ਫੀਚਰ ਦਿੱਤਾ ਗਿਆ ਸੀਗਾ, ਇਹ ਇੱਕ ਆਪਸ਼ਨ ਦਿੱਤੀ ਗਈ ਸੀ, ਇਸ ਦਾ ਐਕਸਪਲੋਇਟੇਸ਼ਨ ਵੀ ਤਾਂ ਬਹੁਤ ਜ਼ਿਆਦਾ ਹੋਈ ਲੋਕਾਂ ਦੇ ਵੱਲੋਂ। LMIA ਵੇਚੀਆਂ ਗਈਆਂ ਔਰ ਲੋਕਾਂ ਨੇ ਫਿਰ 50-50 ਨੰਬਰ ਕਲੇਮ ਕਰਕੇ PR ਹਾਸਲ ਕੀਤੀ ਹੈ। ਤੇ ਜੇ ਇਸ ਦੇ ਉੱਤੇ ਕ੍ਰੈਕਡਾਊਨ ਹੁੰਦਾ ਹੈ ਤਾਂ ਲੱਗਦਾ ਹੈ ਕਿ ਇੱਕ ਸਿਸਟਮ ਦੇ ਵਿੱਚ ਤਾਂ ਸੁਧਾਰ ਆਵੇਗਾ?
ਨਹੀਂ ਬਾਈ ਜੀ, ਇਹ 'ਚ ਕੋਈ ਕ੍ਰੈਕਡਾਊਨ ਨਹੀਂ ਹੋ ਰਿਹਾ ਐਕਚੁਅਲੀ। ਇਹ 'ਚ ਤਾਂ LMIA ਦਾ ਕਾਨੂੰਨ ਤਾਂ ਵੈਸੇ ਹੀ ਬੜਾ ਸਖਤ ਸੀਗਾ, ਸਰਕਾਰ ਨੇ ਅਨਾਉਂਸ ਕਰਤਾ ਸੀ ਆਲਰੇਡੀ। ਇਹਦੇ 'ਚ ਕ੍ਰੈਕਡਾਊਨ ਨਹੀਂ ਹੋ ਰਿਹਾ ਕੋਈ, ਇਹਦੇ 'ਚ ਤਾਂ ਉਹ ਪੀਨਲਾਈਜ਼ ਹੋ ਰਹੇ ਨੇ ਜਿਹੜੇ ਰੀਅਲ ਕੰਮ ਵੀ ਕਰ ਰਹੇ ਨੇ। ਇਹਦਾ ਮਤਲਬ ਮਿਨਿਸਟਰ ਇਹ ਮੰਨ ਕੇ ਬੈਠੇ ਨੇ ਵੀ ਜਿੰਨੇ ਵੀ ਵਿਅਕਤੀ LMIA ਲੈ ਕੇ ਕੰਮ ਕਰ ਰਹੇ ਨੇ, ਸਾਰਾ ਕੁਝ ਹੀ ਫਰਾਡ ਹੋ ਰਿਹਾ, ਸਾਰੇ ਪੈਸੇ ਦੇ ਕੇ ਲੱਗੇ ਹੋਏ ਨੇ। ਐਕਚੁਅਲ 'ਚ ਇਹ ਪ੍ਰੋਗਰਾਮ ਜਾਂ ਪ੍ਰੋਸੈਸ ਬਹੁਤ ਵਧੀਆ ਸੀ। ਹਰੇਕ ਸਿਸਟਮ 'ਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ। ਜਿਹੜੀ ਗਵਰਨਮੈਂਟ ਨੇ ਇੰਨੇ EMPLOYEES hire ਕੀਤੇ ਹੋਏ ਨੇ ਇਸ ਚੀਜ਼ ਨੂੰ ਸੁਪਰਵਾਈਜ਼ ਕਰਨ ਦੇ ਲਈ, ਉਹ ਫਿਰ ਕੀ ਕਰ ਰਹੇ ਨੇ? ਇਹਦਾ ਮਤਲਬ ਉਹ ਕੇਪੇਬਲ ਨਹੀਂ ਹੈ ਜਾਂ ਉਹ ਇਨਫੋਰਸ ਨਹੀਂ ਕਰ ਸਕਦੇ। ਔਰ ਜਿਹੜਾ ਕਾਨੂੰਨ ਇੰਨਾ ਸਖਤ ਹੈ EMPLOYERS ਦੇ ਖਿਲਾਫ, LMIA ਦੀ ਜਿਹੜੇ ਆਡਿਟਸ ਨੇ, they are very difficult audits। ਬਹੁਤ ਸਾਰੇ EMPLOYERS ਨੇ ਜਿਨ੍ਹਾਂ ਨੂੰ ਪੀਨਲਾਈਜ਼ ਕੀਤਾ ਜਾਂਦਾ, ਪੈਨਲਟੀਜ਼ ਪੈਂਦੀਆਂ ਨੇ ਔਰ ਸਿਸਟਮ ਨੂੰ ਇੰਟੈਗ੍ਰਿਟੀ ਮੇਨਟੇਨ ਕਰਨ ਲਈ ਸਰਕਾਰ ਨੇ ਆਲਰੇਡੀ ਬਹੁਤ ਸਾਰੇ ਚੈੱਕ ਐਂਡ ਬੈਲੈਂਸ ਲਾਏ ਹੋਏ ਨੇ। ਇਹ ਤਾਂ ਇੱਕ ਸਿਰਫ ਪੋਲੀਟੀਕਲ ਸਟੇਟਮੈਂਟ ਦਿੱਤੀ ਜਾ ਰਹੀ ਹੈ ਮਿਨਿਸਟਰ ਵੱਲੋਂ ਤਾਂ ਕਿ ਐਟ ਲਾਰਜ ਇਹ ਇਮੇਜ ਆਵੇ ਵੀ ਅਸੀਂ ਜਿਹੜਾ ਕ੍ਰੈਕਡਾਊਨ ਕਰ ਰਹੇ ਹਾਂ ਜੌਬ ਆਫਰਸ ਤੇ। ਇਹ ਤਾਂ ਕੋਈ ਰੀਅਲ ਕ੍ਰੈਕਡਾਊਨ ਨਹੀਂ ਹੈ। ਇਹਦਾ ਮਤਲਬ ਜਿਹੜੇ ਇੰਡੀਵਿਜੂਅਲ ਜੈਨੂਇਨ ਕੰਮ ਕਰ ਰਹੇ ਨੇ ਔਰ ਖਾਸ ਕਰਕੇ ਟ੍ਰੇਡਸ ਵਾਲਿਆਂ ਨੂੰ ਬਹੁਤ ਬੜਾ ਇੰਪੈਕਟ ਆ ਜਾਏਗਾ ਔਰ ਜਿਹੜਾ ਐਡਵਾਂਟੇਜ ਮਿਲੇਗਾ ਉਹਨਾਂ ਨੂੰ ਮਿਲੇਗਾ ਜਿਨ੍ਹਾਂ ਦੀ ਇੰਗਲਿਸ਼ ਵਧੀਆ ਹੈਗੀ ਹੈ ਔਰ ਜਿਹੜੇ ਕਿਸੇ ਵੀ ਕਿਸਮ ਦਾ ਕੋਈ ਜੌਬ ਹੀ ਨਹੀਂ ਹੈ ਕਿਸੇ ਕੋਲ, ਉਹ ਵੀ ਉਸੇ ਲਾਈਨ 'ਚ ਖੜਨਗੇ, ਉਹੀ ਇਮੀਗ੍ਰੇਸ਼ਨ ਲੈਣਗੇ। ਬਜਾਏ ਇਸ ਦੀ ਮਿਨਿਸਟਰ ਜਿਹੜਾ ਆਪਣਾ ਜੇ ਅਨਾਉਂਸ ਕਰੇ ਵੀ ਮੈਂ ਇਨਵੈਸਟਰਸ ਖੋਲ੍ਹ ਰਿਹਾ ਜਿਹੜੇ ਅਸੀਂ ਬੰਦ ਕੀਤੇ ਸੀ। 2005 ਚ ਸਰਕਾਰ ਦਾ ਪਹਿਲਾ ਫੈਸਲਾ ਇਹ ਸੀ ਵੀ ਇਨਵੈਸਟਰਸ ਨੂੰ ਬੰਦ ਕਰਨਾ।
ਉਹ ਬੰਦ ਕਿਉਂ ਕੀਤੇ ਗਏ, ਅੱਜ ਤੱਕ ਉਹਦੇ ਬਾਰੇ ਕੋਈ ਐਕਸਪਲੇਨੇਸ਼ਨ ਨਹੀਂ ਹੈਗੀ।
ਜੇ ਇਨਵੈਸਟਰਸ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਤੁਹਾਨੂੰ ਕੀ ਲੱਗਦਾ ਹੈ, ਕਿਵੇਂ ਉਸ ਦੇ ਨਾਲ ਸਿਸਟਮ ਦੇ ਵਿੱਚ ਸੁਧਾਰ ਆ ਸਕਦਾ ਹੈ? ਅਮੂਮਨ ਜਿਹੀ ਗੱਲ ਹੈ, ਜੇ ਇਨਵੈਸਟਰ ਆਊਗਾ ਤਾਂ ਉਹ ਪੈਸਾ ਲੈ ਕੇ ਆਊਗਾ ਔਰ ਉਹਨੇ ਪੈਸੇ ਨੇ ਇੱਥੇ Canada ਦੀ ਇਕੋਨਮੀ ਦੇ ਵਿੱਚ ਹੀ ਆਉਣਾ ਹੈ, ਇੱਥੇ ਹੀ ਆ ਕੇ ਉਹਨੇ ਇਨਵੈਸਟ ਕਰਨਾ ਹੈ। ਕਿਵੇਂ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਚੇਂਜਸ ਔਰ ਸੁਧਾਰ ਆ ਸਕਦਾ ਹੈ?
ਬਿਲਕੁਲ ਆ ਸਕਦਾ ਬਾਈ ਜੀ। ਜਦੋਂ ਗਵਰਨਮੈਂਟ ਨੇ ਹੁਣ ਉਹ ਕੈਨੇਡੀਅਨ ਦੀ ਪਾਕਟਸ ਤੋਂ ਪੈਸੇ ਲੈ ਰਹੀ ਹੈ, ਕਿਸੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਟੈਕਸਸ ਲਾ ਕੇ ਪੈਸੇ ਲੈ ਰਹੀ ਹੈ। ਸਰਕਾਰ ਕੋਲ ਪੈਸੇ ਹੈ ਨਹੀਂ, ਡੈਫਿਸਿਟ 'ਚ ਹੈ। ਜੇ ਉਹ ਫੋਰਨ ਇਨਵੈਸਟਮੈਂਟ ਲੈ ਕੇ ਆਊਗੀ, ਦੁਬਈ ਕੋਲ ਕੀ ਸੀਗਾ ਜੀ? ਦੁਬਈ ਤੋਂ ਕੋਲ ਤਾਂ ਕੋਈ ਇਨਫਰਾਸਟ੍ਰਕਚਰ ਨਹੀਂ ਕੋਈ, ਸਿਰਫ ਰੇਗਿਸਤਾਨ ਸੀ। ਜੇ ਉਹ ਉਹਨਾਂ ਨੇ ਰੇਗਿਸਤਾਨ 'ਚ ਮੈਜਿਕ ਕ੍ਰੀਏਟ ਕਰਤਾ, ਫੋਰਨ ਮਨੀ ਨਾਲ ਹੀ ਕੀਤਾ। ਸੇਮ Canada ਦੇ ਕੋਲ ਤਾਂ ਬਹੁਤ ਸਟਰੋਂਗ ਡਿਜ਼ਾਇਰ ਹੈ ਲੋਕਾਂ ਨੂੰ Canada ਦੇ ਵਿੱਚ ਲੈ ਕੇ Canada ਵਿੱਚ ਆਉਣ ਦੀ, ਕਿਉਂਕਿ ਇੱਥੇ ਸਿਸਟਮ ਹੈ। ਤੋ ਜੇ ਸਰਕਾਰ ਆਪਣਾ ਪ੍ਰੋਸੈਸ ਚੇਂਜ ਕਰੇ, ਉਹਨਾਂ ਵਿਅਕਤੀਆਂ ਨੂੰ ਤਰਜੀਹ ਦੇਣ ਲੱਗੇ ਜਿਹੜੇ Canada 'ਚ ਇਨਵੈਸਟ ਕਰਨ ਨੂੰ ਤਿਆਰ ਨੇ, ਡੇਜ਼ ਦੇ ਵਿੱਚ ਸਾਰਾ ਕੁਝ ਚੇਂਜ ਹੋ ਜਾਏਗਾ।
ਔਰ ਜਿਵੇਂ ਜਸਟਿਨ ਟਰੂਡੋ ਦੇ ਵੱਲੋਂ ਵੀ, ਪ੍ਰਧਾਨ ਮੰਤਰੀ ਦੇ ਵੱਲੋਂ ਵੀ ਸਟੇਟਮੈਂਟ ਦਿੱਤੀ ਗਈ ਕਿ ਕਹਿੰਦੇ ਕਿ ਅਸੀਂ ਮੰਨਦੇ ਹਾਂ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਕਮੀਆਂ ਆਈਆਂ ਨੇ, ਖਰਾਬੀਆਂ ਹੋਈਆਂ ਨੇ, ਔਰ ਉਹਨਾਂ ਨੇ ਜ਼ਿਕਰ ਕੀਤਾ ਬੈਡ ਐਕਟਰਸ ਦਾ। ਲੱਗਦਾ ਹੈ ਕਿ ਹੁਣ ਇਹ ਬੈਡ ਐਕਟਰਸ ਦੇ ਉੱਤੇ ਵੀ ਨਕੇਲ ਪਾਈ ਜਾਊਗੀ?
ਨੋ, ਬੈਡ ਐਕਟਰਸ ਨੂੰ ਜਿਹੜਾ ਸਿਸਟਮ ਕਿਹਨੇ ਕ੍ਰੀਏਟ ਕੀਤਾ? ਜਿਹੜਾ ਗਵਰਨਮੈਂਟ ਦਾ ਕੰਮ ਹੈ ਨਾ, ਇਹ ਗਵਰਨਮੈਂਟ ਕੰਟਰੋਲ ਕਰਦੀ ਹੈ। It's a federal department. Federal minister ਜਿਹੜੇ ਸੀਗੇ, ਉਹ ਫਾਇਰ ਹੋਣੇ ਚਾਹੀਦੇ ਆ, ਜਿਨ੍ਹਾਂ ਨੇ ਉਹ ਪਾਲਿਸੀਆਂ ਲੈ ਕੇ ਆਂਦੀਆਂ। ਫਿਰ ਉਹ 'ਤੇ ਕੋਈ ਚੈੱਕ ਐਂਡ ਬੈਲੈਂਸ ਨਹੀਂ ਰੱਖਿਆ। ਇੱਕ ਕਾਮਨ ਸੈਂਸ ਹੈ, ਜੇ ਤੁਸੀਂ ਸਟੂਡੈਂਟ ਕਿਸੇ Canada ਦੇ ਵਿੱਚ ਲੈ ਕੇ ਆਉਣਾ ਹੈ, ਇਮੀਗ੍ਰੇਸ਼ਨ ਐਕਟ ਜਿਹੜਾ ਕਿ 2002 ਦਾ ਬਣਿਆ ਹੋਇਆ ਹੈ, ਉਹ ਤਾਂ ਇਹ ਕਹਿੰਦਾ ਵੀ ਉਹ ਸਟੂਡੈਂਟ ਕੁਆਲੀਫਾਈਡ ਸਟੂਡੈਂਟ ਹੈ ਜਿਹੜਾ ਬਿਨਾਂ Canada 'ਚ ਕੰਮ ਕਰੇ ਫੀਸ ਭਰ ਸਕਦਾ ਔਰ Canada 'ਚ ਰਹਿ ਸਕਦਾ। ਕਿੰਨੇ ਸਟੂਡੈਂਟ ਇਹੋ ਜਿਹੇ ਆਏ ਨੇ ਜਿਹੜੇ ਬਿਨਾਂ ਕੰਮ ਕਰੇ, ਬਿਨਾਂ ਜਿਹੜੇ ਫੀਸ ਭਰ ਸਕਦੇ ਨੇ ਬਿਨਾਂ ਕੰਮ ਕਰੇ ਤੋਂ? ਸੋ ਇਹ ਜਿਹੜੀ ਪਾਲਿਸੀ ਸਰਕਾਰ ਨੇ ਚੇਂਜ ਕੀਤੀ, ਇਹ ਨਹੀਂ ਹੋਣੀ ਚਾਹੀਦੀ ਸੀ। ਸਰਕਾਰ ਉਹਨੂੰ ਹੁਣ ਐਕਨੋਲਜ ਕਰ ਰਹੀ ਹੈ ਜਾਂ ਸਾਰਾ ਕੁਝ ਉਹ ਸਿਸਟਮ ਫੇਲ ਹੋ ਗਿਆ। ਬਜਾਏ ਇਹਦੇ 2 ਸਾਲ ਪਹਿਲਾਂ ਉਹਨਾਂ ਦੀ ਮਿਨਿਸਟਰ ਕਹਿ ਰਹੇ ਸੀ ਵੀ ਇਹ ਜਿਹੜਾ ਸਿਸਟਮ ਹੈ, ਬੈਸਟ ਸਿਸਟਮ ਹੈ, because ਅਸੀਂ 24 ਬਿਲੀਅਨ ਦੀ ਇਕਨੋਮੀ ਖੜ੍ਹੀ ਕਰਤੀ, ਸਟੂਡੈਂਟਸ ਜਿਹੜੇ ਪੈਸੇ ਲੈ ਕੇ ਆ ਰਹੇ ਨੇ। ਪਰ ਹੋਇਆ ਬਿਲਕੁਲ ਉਹਦੇ ਉਲਟਾ, ਉਹ ਕੈਨੇਡੀਅਨ ਦੀ ਜੌਬ ਖਾ ਗਏ। ਉਹ ਯੂਥ ਅਨਇੰਪਲੋਇਮੈਂਟ ਜਿਹੜਾ 16% ਵੱਧ ਗਿਆ, 6% ਤੋਂ ਜ਼ਿਆਦਾ ਜਿਹੜੀ ਹੈ Canada ਦੀ ਅਨਇੰਪਲੋਇਮੈਂਟ ਹੋ ਗਈ। Canada ਦੀ ਜਿਹੜੀ ਸਿਚੁਏਸ਼ਨ ਹੈ at this point, labour market shrink ਹੋਈ ਪਈ ਹੈ ਬੁਰੀ ਤਰ੍ਹਾਂ। ਪਰ ਸਰਕਾਰ ਇੱਕ ਠੋਸ ਕਦਮ ਚੱਕਣ ਦੇ ਬਜਾਏ, ਆਪਦੇ ਇਨਕਮ ਦੇ ਰਿਸੋਰਸਸ ਵਧਾਉਣ ਦੀ ਬਜਾਏ, ਫੋਰਨ ਮਨੀ ਯੂਜ਼ ਕਰਨ ਦੀ ਬਜਾਏ, ਅਗੇਨ ਇਹ ਜਿਹੜਾ ਇੱਕ ਇਹ ਕਿਹਾ ਜਾ ਰਿਹਾ ਵੀ ਜਿਹੜੀਆਂ ਜੌਬ ਆਫਰ ਹੈ ਬੰਦ ਕੀਤੀ ਜਾ ਰਹੀ ਹੈ, ਤਾਂ ਇਹਦੇ 'ਚ ਅਸੀਂ ਜਿਹੜਾ ਫਰਾਡ ਹੈ ਬੰਦ ਕਰ ਰਹੇ ਹਾਂ। ਪਰ ਇਹ ਕੋਈ ਬਹੁਤ ਬੜਾ ਨੰਬਰ ਨਹੀਂ ਹੈ। ਔਰ ਖਾਸ ਕਰਕੇ ਜਿਹੜੀ ਐਡਵਾਂਟੇਜ ਉਹ ਕਿੰਨੇ ਵਿਅਕਤੀਆਂ ਨੂੰ ਮਿਲ ਜਾਏਗੀ? ਉਹਦੇ 'ਚ 10,000 ਜਾਂ 12,000 ਵਿਅਕਤੀ ਜਿਹੜੇ ਨੇ ਉਹ ਕੁਆਲੀਫਾਈ ਕਰ ਜਾਣਗੇ, ਇਮੀਗ੍ਰੇਸ਼ਨ ਲੈ ਪਾਉਣਗੇ, ਔਰ ਸਪੈਸ਼ਲੀ ਉਹ ਵਿਅਕਤੀ ਕੁਆਲੀਫਾਈ ਕਰਨਗੇ ਜਿਨ੍ਹਾਂ ਦੇ ਕੋਲ ਕੋਈ Canada 'ਚ ਜੌਬ ਹੀ ਨਹੀਂ ਹੈ।
ਜਿਹੜੇ ਲੋਕ ਇਸ ਵਕਤ Canada ਦੇ ਵਿੱਚ ਨੇ ਔਰ ਜਿਹੜੇ ਸੋਚ ਰਹੇ ਸੀ ਕਿ 50 ਨੰਬਰ ਦੇ ਨਾਲ ਅਸੀਂ ਉਸ CRS score ਦੇ ਵਿੱਚ, ਉਸ ਕੈਟਾਗਰੀ, ਉਸ ਪੂਲ ਦੇ ਵਿੱਚ ਆ ਜਾਵਾਂਗੇ ਔਰ ਸਾਡੀ ਫਿਰ PR ਆ ਜਾਊਗੀ, ਸਾਡਾ ਡਰਾਅ ਨਿਕਲ ਜਾਊਗਾ, 50 ਨੰਬਰ ਜੇ ਘਟਦੇ ਨੇ ਤਾਂ ਤੁਹਾਨੂੰ ਲੱਗਦਾ ਕਿ ਫਿਰ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਵੀ ਇਸ ਦੀ ਪਰੇਸ਼ਾਨੀ ਹੋਊਗੀ ਔਰ ਇਸ ਦਾ ਤੁਹਾਨੂੰ ਅਸਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕੀ ਨਜ਼ਰ ਆ ਰਿਹਾ ਹੈ?
ਸੀ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ, ਜਿਹੜੀ ਅਡੈਪਟੇਬਿਲਟੀ ਹੈ, ਜੇ ਤੁਸੀਂ ਉਹ ਟੈਸਟ ਹੀ ਨਹੀਂ ਪਾਈ ਇੰਡੀਵਿਜੂਅਲ ਦੀ, ਮੀਨਿੰਗ ਹੁਣ ਮਿਨਿਸਟਰ ਦੀ ਅਨਾਉਂਸਮੈਂਟ ਦਾ ਮਤਲਬ ਇਹ ਹੈ ਵੀ ਚਾਹੇ ਤੁਹਾਡੀ Canada 'ਚ ਕੋਈ ਜੌਬ ਵੀ ਨਹੀਂ ਹੈ ਤੇ ਜੇ ਤੁਹਾਡੇ ਨੰਬਰ ਵਧੀਆ ਨੇ ਤਾਂ ਤੁਹਾਨੂੰ ਅਸੀਂ ਇਮੀਗ੍ਰੇਸ਼ਨ ਦੇ ਦਾਂਗੇ ਵਿਦ ਐਕਸਪੈਕਟੇਸ਼ਨ we future ਤੁਹਾਨੂੰ ਜੌਬ ਮਿਲ ਜਾਏਗੀ। ਜੇ ਉਹ ਇੰਡੀਵਿਜੂਅਲ ਨੂੰ ਜੌਬ ਨਹੀਂ ਮਿਲੀ, ਫਿਰ ਉਹ ਕੀ ਕਰੂਗਾ? Canada ਦੀ ਰਿਸਪੌਂਸਿਬਿਲਟੀ ਬਣ ਗਿਆ। ਫਿਰ ਉਹਦੇ ਕੋਲ ਸਾਰੀਆਂ ਪ੍ਰਿਵਿਲੇਜਸ ਹੋਣਗੀਆਂ, ਉਹ EI ਲਊਗਾ, ਉਹ ਉਸੇ ਲਾਈਨ 'ਚ ਖੜਾ ਹੋ ਜਾਊਗਾ ਜਿੱਥੇ ਬਾਕੀ ਕੈਨੇਡੀਅਨਸ ਵੀ ਸਫਰ ਕਰ ਰਹੇ ਨੇ। ਸੋ ਐਜ਼ I said, ਇਹ ਕੋਈ ਬਹੁਤ ਬੜੀ ਜਿਹੜੀ ਸਮਝਦਾਰੀ ਵਾਲਾ ਡਿਸੀਜਨ ਨਹੀਂ ਸਰਕਾਰ ਨੇ ਲਿਆ ਔਰ ਖਾਸ ਕਰਕੇ ਇਹ ਤੋਹਮਤ ਲਾਉਣੀ ਵੀ ਅਸੀਂ ਜਿਹੜੀ ਹੈ ਫਰਾਡੂਲੈਂਟ ਜੌਬ ਆਫਰ ਤੇ ਅਸਰ ਪਾ ਰਹੇ ਹਾਂ, ਤੋ ਤੁਹਾਡੀ ਇੰਟੈਗ੍ਰਿਟੀ ਸਿਸਟਮ ਦੀ ਇੰਨੀ ਫੁੱਲ ਪ੍ਰੂਫ ਹੋਣੀ ਚਾਹੀਦੀ ਹੈ ਔਰ ਤੁਹਾਡੇ ਆਫੀਸਰਸ ਆਲਰੇਡੀ ਵਿਜੀਲੈਂਟ ਨੇ। ਆਏ ਦਿਨ ਜਿਹੜੇ EMPLOYERS ਨੂੰ ਚਿੱਠੀਆਂ ਆ ਰਹੀਆਂ ਨੇ, ਉਹਨਾਂ ਦੀ ਸਾਈਟ ਵਿਜ਼ਿਟਸ ਹੋ ਰਹੀਆਂ ਨੇ, ਉਹਨਾਂ ਨੂੰ ਕੁਐਸਚਨ ਪੁੱਛੇ ਜਾ ਰਹੇ ਨੇ ਵਰਕਰਸ ਦੇ ਬਾਰੇ, ਤਾਂ ਉਹ ਸਿਸਟਮ ਕੰਮ ਕਰ ਰਿਹਾ। ਤੇ EMPLOYERS ਵੀ ਜਿਹੜੇ ਨੇ, ਉਹ ਵੀ ਸਮਝਦਾਰ ਨੇ, ਉਹ ਇਦਾਂ ਹੀ ਨਹੀਂ ਚੱਕ ਕੇ ਕਿਸੇ ਨੂੰ ਜੌਬ ਆਫਰ ਦਿੰਦੇ।
ਕੁਝ ਬੈਡ ਪਲੇਅਰਸ ਕਰਕੇ ਸਾਰਿਆਂ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ।
Exactly, yes, you are right. ਕੁਝ ਬੈਡ ਐਕਟਰਸ ਕਰਕੇ ਸਾਰਿਆਂ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ, ਪਰ ਇਹਦੇ 'ਚ Canada ਦਾ ਨੁਕਸਾਨ ਹੋਣਾ ਓਵਰਆਲ, ਕਿਉਂਕਿ ਉਹਦੇ 'ਚ ਉਹ ਇੰਡੀਵਿਜੂਅਲ ਜਿਹੜੇ Canada 'ਚ ਹਾਈਲੀ ਇੰਪਲੋਏਬਲ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਇੰਪੈਕਟ ਆ ਜਾਏਗਾ, ਉਹਨਾਂ ਨੂੰ ਉਹਦਾ ਕੋਈ ਬੈਨੀਫਿਟ ਨਹੀਂ ਹੋਏਗਾ।
ਵਾਟ ਨੈਕਸਟ? ਉਹਨਾਂ ਕੋਲ ਕੀ ਆਪਸ਼ਨ ਬਚੂਗੀ? ਕੀ ਕਰ ਸਕਣਗੇ ਫਿਰ ਉਹ?
ਫਿਰ ਉਹ ਆਪਣੇ ਪਰਮਿਟ ਹੀ ਐਕਸਟੈਂਡ ਕਰਨਗੇ, ਕੰਮ ਕਰਨਗੇ। ਕਾਫੀ ਇੰਡੀਵਿਜੂਅਲ ਹੋ ਸਕਦਾ ਜੌਬ ਛੱਡ ਕੇ ਚਲੇ ਜਾਣ, ਕਿਉਂਕਿ ਬਹੁਤ ਇਹੋ ਜਿਹੇ ਇੰਡੀਵਿਜੂਅਲ ਜਿਹੜੇ Canada ਨੂੰ ਚੂਜ਼ ਕਰਦੇ ਨੇ, ਇਮੀਗ੍ਰੇਸ਼ਨ ਉਹਨਾਂ ਦੇ ਬੈਕ ਐਂਡ 'ਚ ਹੁੰਦਾ, ਡਿਊਲ ਇੰਟੈਂਟ ਨਾਲ Canada ਦਾਖਲ ਹੁੰਦੇ ਨੇ। ਜੇ ਉਹਨਾਂ ਨੂੰ ਪਤਾ ਮੈਨੂੰ ਇਮੀਗ੍ਰੇਸ਼ਨ ਨਹੀਂ ਮਿਲ ਰਹੀ, ਫਿਰ US ਦਾ ਅਨਦਰ ਆਪਸ਼ਨ ਹੈਗਾ, ਇੱਕ ਕੰਪੀਟੀਸ਼ਨ ਖੜਾ ਹੈ, ਆਸਟ੍ਰੇਲੀਆ ਅਨਦਰ ਕੰਪੀਟੀਸ਼ਨ ਖੜਾ, UK another competition ਖੜਾ, ਜਿੱਥੇ ਉਹ ਜਾ ਸਕਦੇ ਨੇ ਔਰ ਪੈਸੇ ਕਮਾ ਸਕਦੇ ਨੇ।
ਜਾਂ ਹੋ ਸਕਦਾ ਫਿਰ ਕੀ ਅਸਾਈਲਮ ਕੇਸਿਸ ਦੇ ਵਿੱਚ ਵੀ ਵਾਧਾ ਹੋਵੇ?
ਅਸਾਈਲਮ ਤਾਂ ਇੱਕ ਬਹੁਤ ਬੜਾ ਮੌਨਸਟਰ ਹੈ ਜੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਭੱਜਣ ਨੂੰ ਰਸਤਾ ਨਹੀਂ ਮਿਲਣਾ, ਇੰਨੀਆਂ ਫਲੱਡ ਆਫ ਐਪਲੀਕੇਸ਼ਨਸ ਹੋਣਗੀਆਂ। ਇਮੀਗ੍ਰੇਸ਼ਨ ਮਿਨਿਸਟਰ ਇਹ ਕਹਿ ਰਹੇ ਨੇ ਔਰ ਪ੍ਰੀ ਵਾਰਨ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਕਿ ਕਿੱਡਾ ਬੜਾ ਬਲੰਡਰ ਕਰ ਗਏ। ਉਹਨਾਂ ਕੋਲ ਸਾਰੇ ਨੰਬਰਸ ਹੈ, ਉਹਨਾਂ ਨੂੰ ਇਹ ਵੀ ਪਤਾ ਵੀ ਅਸੀਂ ਇਮੀਗ੍ਰੇਸ਼ਨ ਦੇ ਨਹੀਂ ਪਾਉਣੀ ਔਰ ਜਿਹੜੇ ਇੰਡੀਵਿਜੂਅਲ ਨੂੰ Canada ਲੈ ਆਏ, ਉਹ Canada 'ਚ ਹੋਣੇ ਨਹੀਂ ਚਾਹੀਦੇ ਸੀ, ਤਾਂ ਔਰ ਕਿਸੇ ਨੂੰ Canada 'ਚੋਂ ਕੱਢਣਾ ਉਹਨਾਂ ਦੇ ਵੱਸ ਦਾ ਰੋਗ ਨਹੀਂ ਹੈ। ਔਰ ਖਾਸ ਕਰਕੇ ਜਿਹੜਾ ਰਿਫਿਊਜੀ ਅਸਾਈਲਮ ਪ੍ਰੋਗਰਾਮ ਹੈ, ਜਿਹੜੇ ਇਨਸਾਈਡ Canada ਤੋਂ ਅਪਲਾਈ ਕਰਦੇ ਨੇ, ਉਹਦੇ ਤੇ ਸਰਕਾਰ ਕੈਪ ਨਹੀਂ ਕਰ ਸਕਦੀ, ਕਿਉਂਕਿ ਤੁਹਾਡੇ ਕੋਲ ਰਾਈਟ ਟੂ ਬੀ ਹਰਡ ਹੈ, ਤੁਹਾਡੇ ਕੋਲ ਸਾਰੇ ਲੀਗਲ ਐਵੇਨਿਊਜ਼ ਨੇ ਜਿਹੜਾ ਤੁਹਾਨੂੰ ਅਲਾਉ ਕਰਦੇ ਨੇ ਵੀ ਤੁਸੀਂ ਆਪਣੀ ਐਪਲੀਕੇਸ਼ਨ ਦਾਇਰ ਕਰ ਸਕੋ। ਉਹ ਤੋਂ ਬਾਅਦ ਜਿਹੜੀ ਸੁਣਵਾਈ ਆ, ਉਹ ਇੰਡੀਪੈਂਡੈਂਟ ਟ੍ਰਿਬਿਊਨਲ ਕਰਦਾ, ਉਹਦਾ ਫੈਸਲਾ ਮੰਤਰੀ ਨਹੀਂ ਕਰਦਾ। ਤੇ ਮੰਤਰੀ ਇਹ ਵੀ ਨਹੀਂ ਕਹਿ ਸਕਦਾ ਤੁਹਾਡਾ ਕਲੇਮ ਫੇਕ ਹੈ, ਕਿਉਂਕਿ ਇੰਡੀਵਿਜੂਅਲ ਦੀ ਆਪਣੀ ਮਰਜ਼ੀ ਹੈ। ਉਹਨੂੰ ਜੱਜ ਕਰਨ ਲਈ ਇੱਕ ਟ੍ਰਿਬਿਊਨਲ ਬਣਿਆ ਹੈ, ਜਿਹੜਾ ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ ਹੈ। ਇਹ ਸਰਕਾਰ ਨੇ ਨੈਕਸਟ ਇੱਕ ਹੋਰ ਲੈਵਲ ਵੀ ਲੈ ਗਈ ਹੈ, ਜਿਹਦੇ 'ਚ ਰਿਫਿਊਜੀ ਅਪੀਲ ਡਿਵੀਜ਼ਨ ਹੈ। ਜੇ ਤੁਸੀਂ ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ ਤੋਂ ਕੇਸ ਹਾਰ ਜਾਂਦੇ ਹੋ, ਰਿਫਿਊਜੀ ਅਪੀਲ ਡਿਵੀਜ਼ਨ 'ਚ ਜਾਂਦਾ, ਉੱਥੋਂ ਤੁਸੀਂ ਕੇਸ ਹਾਰ ਜਾਂਦੇ ਹੋ, ਫੈਡਰਲ ਕੋਰਟ 'ਚ ਜੁਡੀਸ਼ੀਅਲ ਰਿਵਿਊ ਸੀਕ ਕਰਦੇ ਹੋ, ਉੱਥੋਂ ਤੁਸੀਂ ਕੇਸ ਹਾਰ ਜਾਂਦੇ ਹੋ, ਸਾਲ ਦਾ ਟਾਈਮ ਨਿਕਲ ਜਾਂਦਾ, ਤਾਂ ਤੁਸੀਂ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ, ਔਰ ਖਾਸ ਕਰਕੇ ਇੰਡੀਆ ਤੇ ਕੈਨੇਡਾ ਦੇ ਰਿਸ਼ਤੇ ਇਹੋ ਜਿਹੇ ਹੋ ਗਏ, ਜਿਹੜੀ ਇੰਡੀਅਨ ਗਵਰਨਮੈਂਟ ਉਹ ਕੋਆਪਰੇਟ ਨਹੀਂ ਕਰ ਰਹੀ ਕੈਨੇਡਾ ਦੇ ਨਾਲ। ਸੋ ਜੇ ਕਿਸੇ ਇੰਡੀਵਿਜੂਅਲ ਦਾ ਜਿਹੜਾ ਪਾਸਪੋਰਟ ਐਕਸਪਾਇਰ ਹੋ ਜਾਂਦਾ ਜਾਂ ਉਹਦੀ ਜਿਹੜੀ ਡਾਕੂਮੈਂਟ ਹੈ ਉਹ ਨਹੀਂ ਅਵੇਲੇਬਲ ਹੁੰਦਾ, ਤਾਂ ਉਸ ਇੰਡੀਵਿਜੂਅਲ ਨੂੰ ਕੈਨੇਡਾ ਤੋਂ ਚੜਾਇਆ ਵੀ ਨਹੀਂ ਜਾ ਸਕਦਾ। ਤਾਂ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਕਿਸੇ ਇੰਡੀਵਿਜੂਅਲ ਨੂੰ ਪਤਾ ਵੀ ਮੈਂ ਰਿਫਿਊਜੀ ਕਲੇਮ ਲਾ ਕੇ 4 ਤੋਂ 5 ਸਾਲ ਕੈਨੇਡਾ ਓਪਨ ਵਰਕ ਪਰਮਿਟ ਤੇ ਰਹਿ ਸਕਦਾ, ਹਰ ਤਰ੍ਹਾਂ ਦੀ ਪ੍ਰਿਵਿਲੇਜ ਹਾਸਲ ਕਰ ਸਕਦਾ ਜਿਹੜੀ ਰਿਫਿਊਜੀ ਨੂੰ ਮਿਲਦੀ ਹੈ, ਔਰ ਉਸ ਤੋਂ ਬਾਅਦ ਮੈਨੂੰ ਪਰਮਨੈਂਟ ਇਮੀਗ੍ਰੇਸ਼ਨ ਦਾ ਵੀ ਚਾਂਸ ਹੈ, ਔਰ ਜੇ ਸਰਕਾਰ ਨੇ ਮੈਨੂੰ ਕੱਢਣਾ ਤਾਂ ਸਰਕਾਰ ਦਾ ਐਵਰੇਜ ਕਾਸਟ, ਜੇ ਵੋਲੰਟਰੀ ਡਿਪਾਰਚਰ ਤੇ ਵੀ ਸਰਕਾਰ ਕਹਿੰਦੀ ਹੈ, ਤਾਂ 5000 ਕੈਨੇਡੀਅਨ ਮਨੀ ਦਾ ਖਰਚਾ ਹੈ। ਜੇ ਸਰਕਾਰ ਨੂੰ ਇਨਫੋਰਸਮੈਂਟ ਲਾਉਣੀ ਪੈ ਗਈ, ਵਾਰੰਟ ਇਸ਼ੂ ਕਰਕੇ ਲਾਉਣੀ ਪੈ ਗਈ, ਉਹ ਜਿਹੜਾ ਖਰਚਾ ਸਰਕਾਰ ਦਾ ਬਹੁਤ ਵਧੇਗਾ। ਸਰਕਾਰ ਕੋਲ ਤਾਂ ਇੰਨਾ ਪੈਸੇ ਨਹੀਂ ਹੈਗੇ ਵੀ ਇਹਨਾਂ ਇੰਡੀਵਿਜੂਅਲ ਨੂੰ ਕੈਨੇਡਾ ਤੋਂ ਕੱਢਿਆ ਜਾਵੇ।
ਅਖੀਰ ਦੇ ਵਿੱਚ ਅਮਨ ਜੀ, ਜਿਹੜਾ ਇਹ ਸਾਰੀਆਂ ਚੀਜ਼ਾਂ ਸ਼ੇਕਨ ਅਪ ਹੋਈਆਂ ਹੋਈਆਂ, ਤੁਹਾਨੂੰ ਲੱਗਦਾ ਕਿ ਇਹ ਸਿਸਟਮ ਦੇ ਵਿੱਚ ਰਿਫਾਰਮ ਆਏਗਾ, ਸੁਧਾਰ ਆਵੇਗਾ?
ਜੀ, ਸਿਸਟਮ ਜਦੋਂ 2014 ਤੱਕ, ਜਦੋਂ ਹਾਰਪਰ ਦੀ ਸਰਕਾਰ ਸੀ, ਇਹ ਬੈਸਟ ਪਰਫਾਰਮਿੰਗ ਸਿਸਟਮ ਸੀ। ਬਾਕੀ ਕੰਟਰੀਜ਼ ਵੀ ਇਹਨੂੰ ਐਗਜ਼ਾਮਪਲ ਦੇ ਤੌਰ ਤੇ ਸਿਸਟਮ ਨੂੰ ਲੈਂਦੇ ਸੀ। ਇਹ ਸਰਕਾਰ ਨੇ ਆਉਣ ਸਾਰ ਜਿਹੜੇ ਡਿਸੀਜਨਸ ਲਏ, 2015 ਤੋਂ ਅਸੀਂ ਦੇਖ ਰਹੇ ਹਾਂ, ਅਸੀਂ 2005 ਤੋਂ ਸਰਵਿਸਿਜ਼ ਦੇ ਰਹੇ ਹਾਂ, ਉਹ ਡਿਸੀਜਨਸ ਡਿਜ਼ਾਸਟਰ ਸਾਬਤ ਹੋਏ। ਔਰ ਹੁਣ ਸਰਕਾਰ ਨੂੰ, ਕਿਉਂਕਿ ਇਮੀਗ੍ਰੇਸ਼ਨ ਇੱਕ ਇਲੈਕਸ਼ਨ ਦਾ ਮੁੱਦਾ ਬਣ ਗਿਆ, ਹੁਣ ਸਰਕਾਰ ਆਏ ਦਿਨ ਅਨਾਉਂਸਮੈਂਟ ਕਰ ਰਹੀ ਹੈ, ਹਾਈਲਾਈਟ ਕਰ ਰਹੀ ਹੈ ਵੀ ਅਸੀਂ ਇਹਨੂੰ ਵੀ ਪਲੱਗ ਕਰ ਰਹੇ ਹਾਂ, ਇਹਨੂੰ ਵੀ ਪਲੱਗ ਕਰ ਰਹੇ ਹਾਂ। ਇੰਨੇ ਸਾਲ ਸਰਕਾਰ ਕਰ ਕੀ ਰਹੀ ਸੀ?
ਇਹ ਮੰਨੀਏ ਕਿ ਇਹ these all are cosmetic changes?
Exactly, cosmetic changes ਨੇ, ਕਿਉਂਕਿ ਸਰਕਾਰ ਕੋਈ ਰੀਅਲ ਰਿਫਾਰਮ ਨਹੀਂ ਲੈ ਕੇ ਆ ਰਹੀ। ਇਹ ਪਾਲਿਸੀਜ਼ ਜਿਹੜੀਆਂ ਹਾਰਪਰ ਦੀਆਂ ਸੀ, ਉਹਦੇ ਤੇ ਹੀ ਸਰਕਾਰ ਵਾਪਸ ਜਾ ਰਹੀ ਹੈ। It means ਉਹ ਸਰਕਾਰ ਮੰਨੀ ਬੈਠੀ ਹੈ ਉਹ ਪਾਲਿਸੀਜ਼ ਬੈਟਰ ਸੀਗੀਆਂ, ਇਹ ਵਾਪਸ ਉਹਦੇ ਤੇ ਹੀ ਜਾ ਰਹੀ ਹੈ। ਪਰ ਜਿਹੜਾ ਅੱਜ ਡਿਸੀਜਨ ਲਿਆ ਮਿਨਿਸਟਰ ਨੇ 50 ਪੁਆਇੰਟਸ ਦਾ, ਉਹ ਸਿਰਫ ਐਂਡ ਸਿਰਫ ਅਡੈਪਟੇਬਿਲਿਟੀ ਨੂੰ ਚੈਲੰਜ ਕਰਦਾ। ਜਿਹਦਾ ਮਤਲਬ ਜਿਹੜਾ ਇੰਡੀਵਿਜੂਅਲ ਕੈਨੇਡਾ 'ਚ ਸਹੀ ਜੌਬ ਕਰ ਰਿਹਾ ਹੈ, ਉਹ ਇੰਪੈਕਟ ਹੋ ਗਿਆ, ਵਰਸਸ ਉਹ ਇੰਡੀਵਿਜੂਅਲ ਕਾਮਯਾਬ ਹੋ ਜਾਏਗਾ ਜਿਹਦੇ ਕੋਲ ਕੈਨੇਡਾ 'ਚ ਜੌਬ ਹੀ ਨਹੀਂ ਹੈ।
ਔਰ ਜਿਹੜੇ ਬਾਹਰ ਬੈਠੇ ਹੋਏ ਨੇ, ਜਿਹੜੇ ਇੰਡੀਆ ਤੋਂ ਬੈਠੇ ਹੋਏ ਆ, ਹੋਰ ਕੰਟਰੀਜ਼ ਤੋਂ ਬੈਠੇ ਹੋਏ LMIA ਹਾਸਲ ਕਰ ਲੈਂਦੇ ਸੀ, 50 ਨੰਬਰ ਜੋੜ ਲੈਂਦੇ ਸੀ ਜੌਬ ਆਫਰ ਨਾਲ, ਉਹਨਾਂ ਨੂੰ ਵੀ ਇੰਪੈਕਟ ਤਾਂ ਹੋਊਗਾ?
ਜੀ ਬਿਲਕੁਲ, ਪਰ ਉਹ ਕੈਨੇਡਾ ਤਾਂ ਫਿਰ ਵੀ ਆ ਸਕਦੇ ਨੇ, ਪ੍ਰੋਸੈਸ ਬੰਦ ਨਹੀਂ ਹੋਇਆ। ਕੈਨੇਡਾ 'ਚ ਜੇ ਇੰਡੀਵਿਜੂਅਲ ਨੇ ਆਉਣਾ, ਵਰਕ ਪਰਮਿਟ ਲੈ ਕੇ ਆਉਣਾ, ਉਹ ਅੱਜ ਵੀ LMIA ਲੈ ਕੇ ਆ ਸਕਦਾ। LMIA ਦਾ ਪ੍ਰੋਸੈਸ, ਜੇ ਤੁਹਾਨੂੰ ਯਾਦ ਹੋਵੇ, 2 ਹਫ਼ਤੇ ਪਹਿਲਾਂ ਹੀ ਸਰਕਾਰ ਨੇ ਮੇਜਰ ਚੇਂਜਸ ਲੈ ਕੇ ਆਂਦੀਆਂ ਸੀ। ਸੋ ਉਹਦੇ ਵਿੱਚ ਆਲਰੇਡੀ ਉਹ ਸਿਗਨੀਫੀਕੈਂਟ ਚੇਂਜਸ ਸੀ, ਡਿਫਿਕਲਟ ਚੇਂਜਸ ਸੀ, ਜਿਹਦੇ 'ਚ ਬਹੁਤ ਸਾਰੇ EMPLOYERS ਜਿਹੜੇ ਇਹੋ ਜਿਹੀਆਂ ਬੈਡ ਐਕਟਰਸ ਨੇ, ਵੀਡ ਆਊਟ ਹੋ ਜਾਣੇ ਸੀ। ਪਰ ਸਰਕਾਰ ਨੇ ਕਿਉਂਕਿ ਇੱਕ ਪੋਲੀਟੀਕਲ ਸਟੇਟਮੈਂਟ ਦੇਣੀ ਸੀ, ਇਹ ਸ਼ੋਅ ਕਰਨਾ ਸੀ ਕੈਨੇਡੀਅਨਸ ਨੂੰ ਵੀ ਅਸੀਂ ਬੈਡ ਐਕਟਰਸ ਦੇ ਪਿੱਛੇ ਜਾ ਰਹੇ ਹਾਂ। ਇਹ ਕੋਈ ਡਿਸੀਜਨ ਬਹੁਤ ਲਾਹੇਵੰਦ ਡਿਸੀਜਨ ਨਹੀਂ ਹੈ। ਯੈਸ, ਕਈਆਂ ਨੂੰ ਐਡਵਾਂਟੇਜ ਹੋ ਜਾਏਗੀ, ਬਟ ਰੀਅਲ ਜਿਹੜਾ ਸੋਲੂਸ਼ਨ ਹੈ, ਜਿਹੜਾ ਜੇ ਆਪਾਂ ਕਹੀਏ ਜਿਹੜੀ ਫਰਸਟ੍ਰੇਸ਼ਨ ਟੈਂਪਰੇਰੀ ਰੈਜ਼ੀਡੈਂਟਸ ਦੀ ਹੈ, they are seeking a solution ਵੀ ਸਾਨੂੰ ਪਰਮਨੈਂਟ ਇਮੀਗ੍ਰੇਸ਼ਨ ਦਿਓ, because ਸਾਡੇ ਨਾਲ ਤੁਸੀਂ ਫਰਾਡ ਕਰਤਾ, ਸਾਡੇ ਤੋਂ ਤੁਸੀਂ 3 ਟਾਈਮਸ, 4 ਟਾਈਮਸ ਜ਼ਿਆਦਾ ਫੀਸਿਸ ਲੈ ਲਈਆਂ, ਪੱਪੀ ਮਿਲਸ ਸਾਨੂੰ ਐਜੂਕੇਸ਼ਨ ਦੇ ਦਿੱਤੀ। ਜਿਹੜੇ ਮਿਨਿਸਟਰ ਦੇ ਖੁਦ ਦੇ ਵਰਡ ਨੇ, ਉਹ ਇਹ ਕਹਿ ਚੁੱਕੇ ਨੇ ਵੀ ਜਿਹੜੀ ਕੈਨੇਡਾ ਦਾ ਐਜੂਕੇਸ਼ਨ ਸਿਸਟਮ ਆ, ਬੈਸਟ ਸਿਸਟਮ ਨਹੀਂ ਰਿਹਾ, ਉਹ ਪੱਪੀ ਮਿਲਸ ਨੇ ਜਿਨ੍ਹਾਂ ਨੂੰ ਪ੍ਰੋਵਿੰਸਸ ਨੇ ਇਜਾਜ਼ਤ ਦਿੱਤੀ। ਫੈਡਰਲ ਆਫੀਸਰਸ ਨੇ ਫੈਕਟਰੀ ਦੀ ਤਰ੍ਹਾਂ, ਜਿਵੇਂ ਨਿਊਜ਼ਪੇਪਰ ਛਪਦਾ ਹੁੰਦਾ, ਉਹਦੀ ਤਰ੍ਹਾਂ ਵੀਜ਼ਾਸ ਛਾਪੇ। Canada ਨੇ ਸਿਕਿਉਰਿਟੀ ਕੰਪਰੋਮਾਈਜ਼ ਕੀਤੀ, ਉਹ ਇੰਡੀਵਿਜੂਅਲ Canada 'ਚ ਦਾਖਲ ਹੋ ਗਏ ਜਿਹੜੇ Canada 'ਚ ਹੋਣੇ ਨਹੀਂ ਚਾਹੀਦੇ ਸੀ। ਸੋ ਕੈਨੇਡੀਅਨ ਦੇ ਤਾਂ ਰੀਅਲ ਕੁਐਸਚਨਸ ਨੇ ਜਿਹੜੇ ਆ 50 ਪੁਆਇੰਟਸ ਲੈ ਕੇ ਜਾਂ 200 ਪੁਆਇੰਟਸ ਜਾਂ ਵਟਐਵਰ ਜਿਹੜੇ ਡਿਸੀਜਨ ਫਿਊਚਰ 'ਚ ਵੀ ਸਰਕਾਰ ਲਊਗੀ, ਉਹ ਮੇਜਰ ਇੰਪੈਕਟ ਨਹੀਂ। ਇੱਕੋ ਚੀਜ਼ ਇੰਪੈਕਟ ਕਰ ਸਕਦੀ ਹੈ, ਜਿਹੜਾ ਫੋਰਨ ਇਨਵੈਸਟਮੈਂਟ ਹੈ। ਜੇ ਸਰਕਾਰ ਉਹ ਲੈ ਕੇ ਆ ਸਕਦੀ ਹੈ, ਉਹਦੀ ਡਾਇਰੈਕਟ ਪਾਲਿਸੀ ਲੈ ਕੇ ਆ ਸਕਦੀ ਹੈ। ਜਿਵੇਂ ਕੈਸ਼ ਬੌਂਡ ਪਹਿਲਾਂ ਸਰਕਾਰ ਵੇਚਦੀ ਸੀ ਫੋਰਨ ਇਨਵੈਸਟਰ ਨੂੰ, ਉਹ ਵੇਚਣੇ ਸ਼ੁਰੂ ਕਰ ਦੇ। ਲੋਕ ਤਾਂ ਪੈਸੇ ਦੇ ਰਹੇ ਨੇ, ਤਾਂ ਸਰਕਾਰ ਖੁਦ ਹੀ ਪੈਸੇ ਲੈ ਲੇ ਔਰ ਇਮੀਗ੍ਰੇਸ਼ਨ ਦੇਵੇ। ਉਹ ਜਿਹੜੇ ਇੰਡੀਵਿਜੂਅਲ Canada ਚ ਆਉਣਗੇ, ਉਹ ਜੌਬ ਵੀ ਕ੍ਰੀਏਟ ਕਰਨਗੇ ਔਰ ਉਹ ਜੌਬ ਸੀਕਰ ਬਣ ਕੇ ਲਾਈਨ 'ਚ ਨਹੀਂ ਖੜੇ ਹੋਣਗੇ, ਉਹ ਘਰ ਵੀ ਲੈਣਗੇ, ਉਹ ਕਿਉਂਕਿ ਇਨਫਰਾਸਟ੍ਰਕਚਰ ਕ੍ਰੀਏਟ ਕਰਨਗੇ ਸਰਕਾਰ ਦੇ ਲਈ। ਔਰ ਸਭ ਤੋਂ ਇੰਪੋਰਟੈਂਟ ਹੈ, ਸਰਕਾਰ ਨੂੰ ਟੈਕਸ ਪੇਅਰ ਵੱਲ ਨਹੀਂ ਦੇਖਣਾ ਪਊਗਾ ਆਪਣੇ ਇਨਕਮ ਜਨਰੇਟ ਕਰਨ ਲਈ।
ਬਹੁਤ ਬਹੁਤ ਧੰਨਵਾਦ ਅਮਨ ਜੀ, ਤਮਾਮ ਗੱਲਬਾਤ ਦੇ ਲਈ ਔਰ ਜਾਣਕਾਰੀ ਦੇ ਲਈ।
Thank you, thank.